ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਫਾਰਮ ਵਾਲੀ ਬੈੜ ਦਿਖਾਉਣੀ ਹੈ। ਬਹੁਤ ਵੀ ਡਿਮਾਂਡ ਕਰਦੇ ਆ ਕਿ ਸਾਨੂੰ ਡਾਇਰੈਕਟ ਫਾਰਮ ਵਾਲੀ ਫਾਰਮ ਦੇ ਵਿੱਚੋਂ ਵੀਡੀਓ ਕਵਰ ਕਰਕੇ ਬੈੜ ਦਿਖਾਓ। ਸੋ ਉਹ ਅੱਜ ਬੈੜ ਸੇਲ ਆ, ਡਿਟੇਲ ਆਪਾਂ ਵੀਰ ਤੋਂ ਸਾਰੀ ਪੁੱਛਾਂਗੇ ਇਹਦੇ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਜਗਵੰਤ ਸਿੰਘ ਆ, ਪਿੰਡ ਪੱਖੋਕੇ ਬਾਈ, ਜ਼ਿਲ੍ਹਾ ਬਰਨਾਲਾ ਬਾਈ।
ਜ਼ਿਲ੍ਹਾ ਬਰਨਾਲਾ, ਇਹਦਾ ਮੇਨ ਨੈਸ਼ਨਲ ਹਾਈਵੇ ਜਾਂਦਾ, ਟਾਵਰ ਤੋਂ ਸਾਹਮਣੇ ਜਿਵੇਂ ਆਪਣਾ ਫਾਰਮ ਆ ਗਿਆ ਇੱਥੇ, ਹਨਾ?
ਹਾਂਜੀ ਹਾਂਜੀ ਬਾਈ ਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਅਠਾਨਵੇਂ ਪੰਜ ਬਾਈ ਇਕਵੰਜਾ ਬਾਰਾਂ ਪੰਜ ਬਹੱਤਰ।
ਅਠਾਨਵੇਂ ਪੰਜ ਸੌ ਇਕਵੰਜਾ ਬਾਰਾਂ ਪੰਜ ਸੌ ਤੇ ਜਿਹੜੀ ਵੀਰੇ ਆਪਾਂ ਤੇਰੀ ਬੈੜ ਦੇਖੀ ਜਾਂਦੇ ਆ, ਸੂਆ ਕਿਹੜਾ ਸੂ ਰਹੀ ਹੈ ਇਹ?
ਬਾਰਾਂ ਪੰਜ ਬਹੱਤਰ। ਬਹੱਤਰ ਬਾਈ। ਬਾਈ ਇਹ ਹੁਣ ਤੀਜੇ ਸੂਏ ਆ ਬਾਈ ਤੇ।
ਅੱਛਾ, ਹੁਣ ਸੂੰਦੀ ਆ ਇਹ ਤੀਜਾ ਸੂਆ, ਹਨਾ?
ਹਾਂ ਬਾਈ, ਦੂਜੇ ਸੂਏ ਨੇ ਸੈਂਤੀ ਅਠੱਤੀ ਲੀਟਰ ਦਿੱਤਾ ਬਾਈ।
ਠੀਕ ਹੈ।
ਤੇ ਹੁਣ ਤਾਂ ਬਾਈ ਚਾਲੀ ਤੋਂ ਬਾਹਰ ਹੀ, ਚਾਲੀ ਪਲੱਸ ਦੀ ਝਾਕ ਆ ਬਾਈ, ਵੱਧ ਹੀ ਹੈਗਾ।
ਠੀਕ ਹੈ, ਦੂਜੇ ਸੂਏ ਨੇ ਸੈਂਤੀ ਅਠੱਤੀ ਕਿਲੋ ਦੁੱਧ ਆਪਣੇ ਕੋਲ ਦੇਤਾ ਜਾਵਾਂ, ਤੇ ਵਧੀਆ ਲੰਬਾ ਟਾਈਮ ਦੁੱਧ ਦਿੱਤਾ।
ਹਾਂ ਹਾਂ ਬਾਈ। ਹਾਂ ਬਾਈ, ਪੂਰਾ ਵਧੀਆ ਬਾਈ।
ਤੇ ਹੁਣ ਡਰਾਈ ਕਰੀ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਬਾਈ ਦੋ ਮਹੀਨਿਆਂ ਤੋਂ ਉੱਪਰ ਹੀ ਹੋ ਗਿਆਗਾ।
ਠੀਕ ਹੈ, ਦੋ ਮਹੀਨੇ ਹੋ ਗਏ ਲਗਭਗ ਡਰਾਈ ਕਰੀ ਨੂੰ।
ਹਾਂ
ਤੇ ਬਾਕੀ ਫਿਰ ਮੰਨ ਕੇ ਚੱਲ ਵੀ ਚਾਰੂ ਵਗੈਰਾ ਸ਼ਾਂਤ ਸੁਭਾਅ ਠੰਡੀ ਓਕੇ ਆ ਜਾਵਾਂ, ਹਨਾ?
ਬਾਈ, ਜਮਾਂ ਠੰਡੀ ਹੈਗੀ ਬਾਈ, ਆਪਣੇ ਘਰ ਦੀ ਬੈੜ ਹੈਗੀ।
ਠੀਕ ਹੈ।
ਤੇ ਬਾਈ ਜਮੀ ਕੋਈ ਐ ਨਹੀਂ ਕਿ ਖੁੱਲੀ ਰਹਿੰਦੀ, ਕੋਈ ਚੱਕਰ ਨਹੀਂ ਹੈਗਾਗਾ।
ਤੇ ਸੀਮਨ ਕਿਹੜਾ ਲੱਗਿਆ ਜੀ ਇਸ ਬਾਰੇ ਕਿਹਦੇ?
ਸੀਮਨ ਬਾਈ ਉਹਨੂੰ ਤਾਂ ਲੱਗਿਆ ਤਾਂ ਨਾਰਮਲ ਹੀ ਆ, ਪਰ ਹੈ ਜਪੀਟਰ ਦਾ ਲੱਗਿਆ ਹੋਇਆ ਹੈਗਾ ਬਾਈ।
ਠੀਕ ਹੈ, ਜੁਪੀਟਰ ਦਾ ਕੋਈ ਸੈਕਸ ਨਹੀਂ ਲਵਾਇਆ ਆਪਾਂ, ਐਵੇਂ ਆਪਾਂ ਗਮਰਾਹ ਕਰ ਦਈਏ, ਹਨਾ?
ਨਾ ਨਾ ਬਾਈ। ਹਾਂ ਹਾਂ ਬਾਈ।
ਮੂਹਰੇ ਬੰਦੇ ਨੇ ਚੱਲ ਪੇਮੈਂਟ ਲਾਉਣੀ ਵਾਲਾ ਦਸ ਪੰਦਰਾਂ ਵੱਧ ਲਾਉਂਦਾ, ਉਹ ਗੱਲ ਦਾ ਫਾਇਦਾ ਕੋਈ ਨਹੀਂ।
ਹਾਂ ਹਾਂ
ਤੇ ਕਹਿਣ ਦਾ ਭਾਵ ਹੈ ਕਿ ਚਾਲੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਹਾਂ ਬਾਈ, ਆਰਾਮ ਨਾਲ, ਠੰਡੀ ਸੀਲ ਪੂਰੀ ਆ ਬਾਈ।
ਠੀਕ ਹੈ,
ਤੇ ਅੱਗੇ ਨੂੰ ਤਾਂ ਇਹ ਬਹੁਤ ਰਾਜੀ, ਅੱਗੇ ਤਾਂ ਥੋੜੀ ਫਿੱਕੀ ਸੀਗੀ।
ਹੱਕੀ ਮਾੜਾ ਜਿਹਨੂੰ। ਸੋ ਵੀਰ ਵੀਰ ਦਾ ਤੀਜਾ ਸੂਆ ਜੇ ਇਹਨਾਂ ਨੂੰ ਸੂੰਦੀ ਆ। ਤੇ ਬਾਕੀ ਬੱਚੀ ਦਾ ਕੱਦ ਕੁੱਦ ਯਾਰ, ਤੇ ਬਾਕੀ ਲੇਵੇ ਤੇ ਨਾੜਾ ਨੂੜਾ ਦੇਖੋ, ਸੋਹਣੀਆਂ ਸਾਫ ਸੁਥਰੀਆਂ। ਇਸ ਫਾਰਮ ਦੇ ਵਿੱਚ ਆਪਾਂ ਦੋ ਸਾਲ ਪਹਿਲਾਂ ਵੀਡੀਓ ਕਵਰ ਕਰੀ ਸੀ ਇਦਾਂ ਦੀ ਬੈੜ ਦੀ, ਬਹੁਤ ਤਗੜੀ ਵੀਰਾਂ ਦੀ ਬੈੜ ਜਾਵੜੀ ਸੀ, ਇੱਧਰ ਹਰਿਆਣੇ ਲਈ ਗਈ ਸੀਗੀ ਤੇ ਉਹਨਾਂ ਦਾ ਮੈਨੂੰ ਵੀ ਫੋਨ ਆਉਂਦਾ ਰਿਹਾ। ਵਧੀਆ ਬੈੜ ਨਿਕਲੀ ਖਰੀ ਪੂਰੀ ਜਮਾ। ਤੇ ਹਲੇ ਕਹਿ ਦਿਨ ਕੱਢ ਜੂਗੀ ਨੈਟ ਸਹੀ ਏ?
ਬਾਈ ਹਜੇ ਪੰਦਰਾਂ ਤੋਂ ਵੱਧ ਹੀ ਦਿਨ ਲੈ ਸਕਦੇ, ਪੰਦਰਾਂ ਤਾਂ ਪੱਕੇ ਹੀ ਨੇ।
ਠੀਕ ਹੈ, ਪੰਦਰਾਂ ਦਿਨ ਹਜੇ ਇਹਦੇ ਸੂਣ ਚ ਬਾਕੀ ਪਏ ਆ। ਕਹਿੰਦਾ ਭਾਵ ਹਲੇ ਲੇਵਾ ਇਹਦਾ ਪਚਵੰਜਾ ਸਤਵੰਜਾ ਸੱਠ ਪਰਸੈਂਟ ਹੀ ਬਣਿਆ, ਹਨਾ?
ਹਾਂ ਬਾਈ।
ਚਾਲੀ ਪਰਸੈਂਟ ਦਾ ਹੋਰ ਖੁੱਲੂਗੀ ਇਹ।
ਹਾਂ, ਲੇਵਾ ਦੇਖੋ ਬਾਈ, ਜਦੋਂ ਪੂਰਾ ਐਨ ਟਾਈਟ ਹੋ ਜਾਂਦਾ।
ਠੀਕ ਹੈ, ਧੋਰੀ ਵਾਲਾ ਜਦੋਂ ਲੰਬੀ ਇਹਨੂੰ ਹੋਰ ਇੱਕ ਵਾਰੀ। ਸੋ ਦੇਖੋ ਯਾਰ ਕੱਦ ਕੁੱਦ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਭੀ ਬਲੀ ਵੀ, ਕਿਸੇ ਪਾਸੇ ਛੋਟੀ ਨਹੀਂ। ਤੇ ਤੀਜਾ ਸੂਆ ਜੇ ਇਹਨੂੰ ਬੈੜ ਸੂੰਦੀ ਪਈ ਆ, ਤੇ ਦੁੱਧ ਦੀ ਉਮੀਦ ਐ ਕਿ ਲਾਵੇ ਬੰਦਾ ਚਾਲੀ ਕਿਲੋ ਵਾਲੀ।
ਬਾਕੀ ਬਾਈ ਮਸਟੈਡਸ ਇਹਨੂੰ ਬਿਲਕੁਲ ਨਹੀਂ ਆਉਂਦੀ ਜਮਾਂ ਹੀ, ਅਜੇ ਤੱਕ ਆਪਣੇ ਕਦੇ ਮਸਟੈਡਸ ਨਹੀਂ ਆਈ।
ਠੀਕ ਹੈ। ਸੋ ਵੀਰੋ ਪ੍ਰਿੰਟ ਪ੍ਰਿੰਟ ਦੇਖੋ ਬੈੜ ਦੇ ਤੇ ਮਿਲਕ ਵੇਨ ਨਾਲਾ ਨੂੜਾ ਦੇਖੋ ਯਾਰ, ਕਿਆ ਬਾਤ ਆ। ਤੇ ਬਾਕੀ ਵੀਰਾਂ ਦੀ ਸਾਂਭ ਸੰਭਾਲੀ ਦੱਸਦੀ ਪਈ ਹੈ ਕਿ ਬੈੜ ਕੋਈ ਗੁਣਾਂ ਦੀ ਗੁਥਲੀ ਹੈਗੀ ਆ। ਤੇ ਬਾਕੀ ਨਾਲ ਬੱਚੇ ਬੁੱਚੇ ਵੀਰ ਪਾਰੀ ਜਾਂਦੇ ਹੈਗੇ। ਤੇ ਬਾਈ ਜੀ ਰੇਟ ਆਪਾਂ ਇਹਦਾ ਕੀ ਰੱਖਿਆ ਜੀ?
ਰੇਟ ਬਾਈ ਫੋਨ ਤੇ ਹੀ ਕਰਾਂਗੇ।
ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ।
ਹਾਂ ਹਾਂ ਬਾਈ।
ਠੀਕ ਹੈ, ਐਡਰੈਸ ਇੱਕ ਵਾਰੀ ਫੇਰ ਬੋਲ ਜੀ ਆਪਣਾ।
ਬਾਈ ਮੇਰਾ ਨਾਮ ਜਗਵੰਤ ਸਿੰਘ ਆ, ਪਿੰਡ ਪੱਖੋਕੇ ਆ, ਜ਼ਿਲ੍ਹਾ ਬਰਨਾਲਾ ਗਾ ਤੇ ਮੇਨ ਹਾਈਵੇ ਦੇ ਨਾਲ ਆਪਣਾ ਫਾਰਮ ਹੈਗਾ ਬਾਈ।
ਠੀਕ ਹੈ, ਜਦੋਂ ਮਰਜ਼ੀ ਕੋਈ ਵੀਰ ਆਵੇ ਆਪਾਂ ਇੱਥੇ ਹੀ ਹੁੰਦੇ ਆ ਜਮਾਂ।
ਹਾਂ ਹਾਂ ਬਾਈ, ਇੱਥੇ।
ਠੀਕ ਹੈ, ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।